ਦੋਸਤੋ, ਆਹ ਇੱਕ ਪੱਤਾ ਵੇਖ ਰਹੇ ਹੋ ਦਵਾਈ ਦਾ, ਗੋਲੀਆਂ ਦਾ, ਕਿਵੇਂ ਕਿਸੇ ਦੀ ਜ਼ਿੰਦਗੀ ਨੂੰ ਬਰਬਾਦ ਕਰ ਸਕਦਾ ਹੈ। ਦਰਅਸਲ ਪਿਛਲੇ ਦਿਨੀਂ ਮੈਂ ਇੱਕ ਮਰੀਜ਼ ਦਾ ਪਤਾ ਲੈਣ ਵਾਸਤੇ ਇੱਕ ਹਸਪੀਟਲ ਦੇ ਵਿੱਚ ਗਿਆ, ਜਿੱਥੇ ਕਿ ਡਾਇਲਾਸਿਸ ਸੈਂਟਰ ਸੀ। ਉੱਥੇ ਕਾਫੀ ਜ਼ਿਆਦਾ ਮਰੀਜ਼ ਪਏ ਹੋਏ ਸਨ ਜਿਨ੍ਹਾਂ ਦੀ ਡਾਇਲਸਿਸ ਹੋ ਰਹੀ ਸੀ, ਜਿਨ੍ਹਾਂ ਦੇ ਵਿੱਚ ਛੋਟੀ ਉਮਰ ਤੋਂ ਲੈ ਕੇ ਬਜ਼ੁਰਗਾਂ ਤੱਕ ਸ਼ਾਮਲ ਸਨ। ਸੋ ਖੈਰ, ਉੱਥੇ ਹੀ ਕੁਝ ਮਿੰਟ ਇੱਧਰ ਉੱਧਰ ਗੱਲਬਾਤ ਦੇ ਦੌਰਾਨ ਜਦੋਂ ਮੈਂ ਆਲੇ ਦੁਆਲੇ ਵੇਖਿਆ ਕਿ ਜਿਹੜੇ ਵੱਖ-ਵੱਖ ਮਰੀਜ਼ ਨੇ, ਉਹਨਾਂ ਦੇ ਵਿੱਚੋਂ ਹੀ ਇੱਕ ਨੌਜਵਾਨ ਸੀ ਜਿਸ ਦੀ ਉਮਰ 25 ਸਾਲ ਦੇ ਲਗਭਗ ਸੀ। ਮੈਂ ਉਸ ਨੌਜਵਾਨ ਦੇ ਕੋਲ ਗਿਆ, ਉਸ ਨੂੰ ਪੁੱਛਿਆ ਕਿ ਆਖਰ ਤੁਹਾਨੂੰ ਕੀ ਹੋਇਆ ਬੇਟੇ, ਜਿਵੇਂ ਤੁਸੀਂ ਡਾਇਲਸਿਸ ਕਰਵਾਉਣ ਆਏ ਹੋ ਤੇ ਕਿੰਨੀ ਕੁ ਦੇਰ ਤੋਂ ਤੁਸੀਂ ਡਾਇਲਸਿਸ ਕਰਵਾ ਰਹੇ ਹੋ? ਜਿਹੜੀ ਉਸ ਨੌਜਵਾਨ ਨੇ ਗੱਲਬਾਤ ਦੱਸੀ, ਬਹੁਤ ਹੀ ਹੈਰਾਨ ਕਰਨ ਵਾਲੀ ਸੀ। ਉਸ ਨੌਜਵਾਨ ਨੇ ਦੱਸਿਆ ਕਿ ਉਹ ਕਿਸੇ ਦੀ ਗੱਡੀ ਚਲਾਉਂਦਾ ਹੈ ਤੇ ਇੱਕ ਦਿਨ ਕੀ ਹੋਇਆ ਕਿ ਉਹ ਹਿਮਾਚਲ ਵੱਲ ਇੱਕ ਗੇੜਾ ਲਾਉਣ ਵਾਸਤੇ ਗਿਆ। ਜਦੋਂ ਉਹ ਉੱਥੇ ਪਹੁੰਚਿਆ ਤਾਂ ਉੱਥੇ ਜਾ ਕੇ ਉਸ ਨੂੰ ਇਸ ਤਰ੍ਹਾਂ ਮਹਿਸੂਸ ਹੋਇਆ, ਜਦੋਂ ਗੱਡੀ ਖਾਲੀ ਹੋ ਰਹੀ ਸੀ, ਕਿ ਉਸ ਨੂੰ ਬੁਖਾਰ ਹੋ ਰਿਹਾ ਹੈ। ਤੇ ਇਸ ਨੌਜਵਾਨ ਨੇ ਸੋਚਿਆ ਕਿ ਕਿਉਂ ਨਾ ਗੱਡੀ ਖਾਲੀ ਕਰਕੇ ਵਾਪਸ ਮੁੜਨ ਦੀ ਬਜਾਏ ਥੋੜ੍ਹਾ ਰੈਸਟ ਕਰ ਲਈ ਜਾਵੇ। ਤੇ ਉਸ ਨੇ ਬੁਖਾਰ ਦੀ ਇੱਕ ਗੋਲੀ ਲੈ ਲਈ ਤੇ ਉਸ ਤੋਂ ਥੋੜ੍ਹੀ ਦੇਰ ਬਾਅਦ ਜਦੋਂ ਬੁਖਾਰ ਘੱਟ ਨਹੀਂ ਹੋਇਆ, ਉਸ ਨੇ ਹੋਰ ਗੋਲੀ ਲੈ ਲਈ ਤੇ ਅਗਲੇ ਦਿਨ ਰਾਤ ਉਹ ਉੱਥੇ ਹੀ ਰਿਹਾ, ਆਪਣੇ ਟਰੱਕ ਦੇ ਵਿੱਚ ਸੁੱਤਾ ਰਿਹਾ। ਅਗਲੇ ਦਿਨ ਫੇਰ ਉਸ ਨੇ ਇੱਕ ਬੁਖਾਰ ਦੀ ਗੋਲੀ ਲਈ ਤੇ ਉਸ ਨੇ ਵਾਪਸ ਇੱਧਰ ਪਟਿਆਲੇ ਵੱਲ ਨੂੰ ਚਾਲੇ ਪਾ ਦਿੱਤੇ। ਜਦੋਂ ਉਹ ਨੌਜਵਾਨ ਪਟਿਆਲੇ ਪਹੁੰਚਿਆ ਤਾਂ ਉਸ ਦੇ ਪੈਰ ਬੁਰੀ ਤਰ੍ਹਾਂ ਸੁੱਜ ਚੁੱਕੇ ਸਨ, ਸੋਜਿਸ਼ ਆ ਚੁੱਕੀ ਸੀ ਉਸ ਦੇ ਪੈਰਾਂ ਨੂੰ। ਤੇ ਉਸ ਦੇ ਦੌਰਾਨ ਹੀ, ਕਿਉਂਕਿ ਉਸ ਦੇ ਪਿਤਾ ਦੀ ਡੈਥ ਹੋ ਚੁੱਕੀ ਹੈ, ਜਿਵੇਂ ਉਸ ਨੌਜਵਾਨ ਨੇ ਦੱਸਿਆ, ਉਹ ਆਪਣੀ ਮਾਤਾ ਨੂੰ ਲੈ ਕੇ ਉੱਥੇ ਨੇੜੇ ਹੀ ਕਿਸੇ ਸਰਕਾਰੀ ਹਸਪਤਾਲ ਦੇ ਵਿੱਚ ਗਿਆ। ਉੱਥੇ ਡਾਕਟਰਾਂ ਨੇ ਉਸ ਨੂੰ ਦਵਾਈ ਦੇ ਕੇ ਵਾਪਸ ਮੋੜ ਦਿੱਤਾ। ਤੇ ਜਦੋਂ ਅਗਲੇ ਦਿਨ ਵੀ, ਕਹਿ ਲਈਏ ਤਾਂ ਰਾਤ ਨੂੰ ਵੀ ਤੇ ਅਗਲੇ ਦਿਨ ਵੀ ਉਸ ਦੇ ਪੈਰਾਂ ਦੀ ਸੋਜਿਸ਼ ਨਹੀਂ ਘਟੀ, ਤਾਂ ਉਹ ਦੁਬਾਰਾ ਉਸ ਸਰਕਾਰੀ ਹਸਪਤਾਲ ਗਿਆ, ਜਿੱਥੇ ਡਾਕਟਰਾਂ ਨੇ ਉਸ ਦੇ ਕੁਝ ਟੈਸਟ ਵਗੈਰਾ ਲਿਖੇ। ਤੇ ਜਦੋਂ ਉਸ ਨੌਜਵਾਨ ਨੇ ਆਪਣੀ ਮਾਤਾ ਦੇ ਨਾਲ ਜਾ ਕੇ ਲੈਬੋਰਟਰੀ ਤੋਂ ਟੈਸਟ ਕਰਵਾਏ, ਜੋ ਰਿਪੋਰਟ ਆਈ, ਉਸ ਦੀਆਂ ਅੱਖਾਂ ਹੀ ਅੱਡੀਆਂ ਰਹਿ ਗਈਆਂ। ਉਹ ਨੌਜਵਾਨ ਉੱਥੇ ਹੀ ਬਹੁਤ ਕਾਫੀ ਜ਼ਿਆਦਾ ਦੁਖੀ ਹੋਇਆ, ਕਹਿ ਲਈਏ ਤਾਂ ਰੋਣ ਲੱਗਿਆ। ਉਸ ਦੀ ਮਾਂ ਦੀ ਵੀ ਹਾਲਤ ਵੇਖੀ ਨਹੀਂ ਸੀ ਜਾਂਦੀ ਤੇ ਡਾਕਟਰਾਂ ਨੇ ਦੱਸਿਆ ਕਿ ਉਸ ਦੇ ਦੋਵੇਂ ਗੁਰਦੇ ਬੁਰੀ ਤਰ੍ਹਾਂ ਫੇਲ ਹੋ ਚੁੱਕੇ ਨੇ ਉਸ ਦਵਾਈ ਦੇ ਕਾਰਨ ਹੀ। ਕਿਉਂਕਿ ਆਮ ਹੀ ਆਪਾਂ ਵੇਖਦੇ ਹਾਂ ਕਿ ਜਿਹੜੇ ਡਾਕਟਰ ਸਾਹਿਬ ਨੇ, ਉਹ ਜਦੋਂ ਦਵਾਈ ਲਿਖਦੇ ਨੇ, ਆਪਣੀ ਦੇਖ ਰੇਖ ਹੇਠ ਹੀ ਕਿਸੇ ਮਰੀਜ਼ ਨੂੰ ਦਵਾਈ ਦਿੰਦੇ ਨੇ ਤੇ ਦਵਾਈ ਦੇ ਬਕਾਇਦਾ ਡੱਬੇ ਦੇ ਉੱਪਰ ਜਾਂ ਪੱਤੇ ਦੇ ਉੱਪਰ ਵੀ ਲਿਖਿਆ ਜਾਂਦਾ ਹੈ, ਲਿਖਿਆ ਹੁੰਦਾ ਹੈ ਕਿ ਡਾਕਟਰ ਦੀ ਸਲਾਹ ਦੇ ਨਾਲ ਹੀ ਦਵਾਈ ਲਈ ਜਾਵੇ, ਡਾਕਟਰ ਦੀ ਸਲਾਹ ਜ਼ਰੂਰੀ ਹੈ। ਸੋ ਉਸ ਨੌਜਵਾਨ ਦੇ ਗੁਰਦੇ ਜਿਹੜੇ ਫੇਲ ਹੋ ਗਏ ਤੇ ਉਸ ਦੀ ਡਾਇਲਾਸਿਸ ਲਗਾਤਾਰ ਹੋ ਰਹੀ ਹੈ ਕਾਫੀ ਦੇਰ ਤੋਂ। ਤੇ ਇਸ ਦੇ ਦੌਰਾਨ ਹੀ ਇੱਕ ਹੋਰ ਨੌਜਵਾਨ ਉੱਥੇ ਪਿਆ ਸੀ, ਜਿਹੜਾ ਕਿ ਆਪਣਾ ਐਡਰੈਸ ਜਿਹੜਾ ਹੈ ਉਹ ਪਟਿਆਲੇ ਦੇ ਥੋੜ੍ਹਾ ਨੇੜੇ ਇੱਕ ਕਸਬੇ ਦਾ ਦੇ ਰਿਹਾ ਸੀ, ਕਿਉਂਕਿ ਮੈਂ ਉਸ ਦਾ ਪੂਰਾ ਐਡਰੈਸ ਇਸ ਕਾਰਨ ਤੋਂ ਨਹੀਂ ਦੇ ਰਿਹਾ ਤਾਂ ਕਿ ਉਸ ਦੀ ਨਿੱਜਤਾ ਜਿਹੜੀ ਹੈ ਕਾਇਮ ਰਵੇ। ਤੇ ਇਹ ਜਿਹੜਾ ਨੌਜਵਾਨ ਹੈ, ਇਸ ਦੀ ਉਮਰ ਲਗਭਗ 22 ਸਾਲ ਸੀ ਤੇ ਇਸ ਦੀ 4 ਸਾਲ ਤੋਂ ਡਾਇਲਸਿਸ ਹੋ ਰਹੀ ਸੀ। ਤੇ ਇਸ ਨੌਜਵਾਨ ਦੀ ਬਿਲਕੁਲ ਉਸੇ ਤਰ੍ਹਾਂ ਦੀ ਕਹਾਣੀ ਸੀ। ਇਸ ਮੁੰਡੇ ਨੇ ਵੀ ਇਹੀ ਗੱਲ ਦੱਸੀ ਕਿ ਜਦੋਂ 4 ਕੁ ਸਾਲ ਪਹਿਲਾਂ ਉਸ ਦੀ ਉਮਰ ਲਗਭਗ 17-18 ਸਾਲ ਸੀ, ਤਾਂ ਉਸ ਨੂੰ ਬੁਖਾਰ ਹੋਇਆ ਤੇ ਉਸ ਨੇ ਇੱਧਰ ਉੱਧਰੋਂ ਬੁਖਾਰ ਦੀ ਦਵਾਈ ਲਈ। ਫਿਰ ਉਹ ਲਗਾਤਾਰ ਹੀ ਬੁਖਾਰ ਦੀ ਦਵਾਈ ਲੈਂਦਾ ਰਿਹਾ, ਕਦੇ ਇਸ ਡਾਕਟਰ ਤੋਂ, ਕਦੇ ਇੱਧਰੋਂ, ਕਦੇ ਗੋਲੀ ਲੈ ਲਈ। ਤੇ ਇਸੇ ਤਰ੍ਹਾਂ ਹੀ ਚੱਲਦੇ ਦੌਰਾਨ ਹੀ ਉਹ ਕਾਫੀ ਜ਼ਿਆਦਾ ਕਮਜ਼ੋਰ ਹੋ ਗਿਆ ਤੇ ਜਦੋਂ ਉਹਦੇ ਟੈਸਟ ਕਰਵਾਏ, ਪਤਾ ਲੱਗਿਆ ਕਿ ਉਸ ਦੇ ਗੁਰਦੇ ਜਿਹੜੇ ਨੇ ਕਾਫੀ ਹੱਦ ਤੱਕ ਖਰਾਬ ਹੋ ਚੁੱਕੇ ਨੇ। ਤੇ ਉਸ ਦੇ ਦੱਸਣ ਮੁਤਾਬਕ ਪਰਿਵਾਰ ਦੇ ਵਿੱਚ ਉਸ ਦੀਆਂ ਦੋ ਭੈਣਾਂ ਹੀ ਨੇ ਤੇ ਇਹ ਭੈਣਾਂ ਤੋਂ ਇੱਕ ਭੈਣ ਤੋਂ ਛੋਟਾ ਸੀ ਤੇ ਇੱਕ ਭੈਣ ਤੋਂ ਵੱਡਾ ਸੀ ਇਹ ਨੌਜਵਾਨ। ਤੇ ਉਸ ਦੀ ਹਾਲਤ ਜਿਹੜੀ ਹੈ ਵੇਖਣ ਵਾਲੀ ਸੀ ਕਿ ਉਹ ਕਿਵੇਂ ਜਿਹੜਾ ਠੀਕ ਹੋਣ ਵਾਸਤੇ ਤਰਲੇ ਲੈ ਰਿਹਾ ਸੀ ਤੇ ਉਸ ਦੀ ਜਿਹੜੀ ਪਰਿਵਾਰ ਦੇ ਵਿੱਚ ਜਿਹੜੀ ਆਰਥਿਕ ਹਾਲਤ ਉਹ ਕਾਫੀ ਜ਼ਿਆਦਾ ਕਮਜ਼ੋਰ ਹੈ। ਸੋ ਦੋਸਤੋ, ਅੱਜ ਦੀ ਇਹ ਵੀਡੀਓ ਜਿਹੜੀ ਗੱਲਬਾਤ ਤੁਹਾਡੇ ਨਾਲ ਸਾਂਝੀ ਕਰਨ ਦਾ ਇਹੀ ਮਕਸਦ ਹੈ ਕਿ ਜਦੋਂ ਵਿਅਕਤੀ ਠੀਕ ਹੁੰਦਾ ਹੈ, ਉਦੋਂ ਰੱਬ ਨੂੰ ਟੱਬ ਦੱਸਦਾ ਹੈ। ਜਦੋਂ ਉਹ ਬੰਦਾ ਮੁਸ਼ਕਲ 'ਚ ਫਸਦਾ ਹੈ, ਕਿਸੇ ਬਿਮਾਰੀ ਦੇ ਵਿੱਚ, ਬਿਮਾਰੀ ਦੀ ਲਪੇਟ ਦੇ ਵਿੱਚ ਆ ਜਾਂਦਾ ਹੈ, ਤਾਂ ਫੇਰ ਹੀ ਪਤਾ ਲੱਗਦਾ ਹੈ ਕਿ ਕਿਵੇਂ ਜਿਹੜੇ ਹਸਪਤਾਲਾਂ ਦੇ ਮੋਟੇ-ਮੋਟੇ ਬਿੱਲ ਨੇ। ਤੇ ਇਸ ਦੇ ਨਾਲ ਨਾਲ ਜਦੋਂ ਬੰਦਾ ਕੁਰਲਾਉਂਦਾ ਹੈ, ਉਸ ਨੂੰ ਬਾਥਰੂਮ ਨਹੀਂ ਆਉਂਦਾ, ਪਿਸ਼ਾਬ ਨਹੀਂ ਆਉਂਦਾ, ਤੇ ਉਹ ਜਿਵੇਂ ਤਰਲੇ ਲੈਂਦਾ ਹੈ ਕਿ ਹੇ ਪਰਮਾਤਮਾ, ਜਿਵੇਂ ਕਿਵੇਂ ਮੈਨੂੰ ਠੀਕ ਕਰ ਦੇ। ਇਹ ਉਹੀ ਵਿਅਕਤੀ ਜਾਣਦਾ ਹੈ, ਉਹੀ ਮਰੀਜ਼ ਹੀ ਜਾਣਦਾ। ਸੋ ਦੋਸਤੋ, ਆਪਣੇ ਗੁਰਦਿਆਂ ਦਾ, ਆਪਣੇ ਸਰੀਰ ਦਾ ਪੂਰਾ ਧਿਆਨ ਰੱਖਿਆ ਕਰੋ, ਨਸ਼ਿਆਂ ਤੋਂ ਬਚੋ ਤੇ ਬਿਨਾਂ ਡਾਕਟਰੀ ਦੇਖ ਰੇਖ ਤੋਂ, ਬਿਨਾਂ ਡਾਕਟਰ ਨੂੰ ਪੁੱਛੇ ਕੋਈ ਵੀ ਦਵਾਈ ਨਾ ਵਰਤੋ ਕਿ ਬਾਅਦ ਚ ਤੁਹਾਡੀ ਜ਼ਿੰਦਗੀ ਨਰਕ ਬਣ ਜਾਵੇ।